ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਦੇ ਵਿੱਚ ਇੱਕ ਮੁਟਿਆਰ ਦਾ ਪਤੀ ਨੌਕਰ ਜਾਂਦਾ ਹੈ, ਤਾਂ ਉਹ ਉਹਨੂੰ ਜਾਣ ਲੱਗੇ ਨੂੰ ਪੁੱਛਦੀ ਹੈ, ਕਹਿੰਦੀ, "ਮੈਨੂੰ ਕੋਈ ਸਿੱਖਿਆ ਦੇ ਜਾਂਦਾ, ਜੇ ਕੋਈ ਸਿੱਖ ਦੇ ਕੇ ਜਾਣੀ ਹੈ, ਕੁਛ ਕਹਿ ਕੇ ਜਾਣਾ, ਕਹਿ ਜਾਂਦਾ।" ਉਹ ਫਿਰ ਉਹਨੂੰ ਕੀ ਕਹਿੰਦਾ ਹੈ, ਤੁਸੀਂ ਗੀਤ ਰਾਹੀਂ ਸੁਣੋ। ਆਪਦੇ ਮਾਂ ਨੂੰ ਕਹਿੰਦਾ ਵੀ ਸੱਸ ਦਾ ਕਿਵੇਂ ਖਿਆਲ ਰੱਖੀਂ, ਸਹੁਰੇ ਦਾ ਕਿਵੇਂ ਰੱਖੀਂ, ਜੇਠ ਦਾ, ਉਹ ਸਾਰਿਆਂ ਦਾ ਦੱਸਦਾ ਹੈ। ਸੋ ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਮਹਿਲਾਂ ਦੇ ਸਾਹਮਣੇ ਮੈਦਾਨ, ਕੀਨੇ ਘੋੜਾ ਬੀੜਿਆ, ਬੀੜਿਆ ਮੇਰੀ ਜਾਨ, ਕੀਨੇ ਘੋੜਾ ਬੀੜਿਆ। ਮਹਿਲਾਂ ਦੇ ਸਾਹਮਣੇ ਮੈਦਾਨ, ਨੌਕਰ ਘੋੜਾ ਬੀੜਿਆ, ਬੀੜਿਆ ਮੇਰੀ ਜਾਨ, ਨੌਕਰ ਘੋੜਾ ਬੀੜਿਆ। ਤੁਸੀਂ ਆਪ ਚੱਲੇ ਪਰਦੇਸ, ਸਿੱਖ ਮੱਤ ਦੇ ਜਾਇਓ, ਦੇ ਜਾਇਓ ਮੇਰੀ ਜਾਨ, ਸਿੱਖ ਮੱਤ ਦੇ ਜਾਇਓ। ਆਪਣੀ ਸੱਸ ਦਾ ਰੱਖਣਾ ਖਿਆਲ, ਸਹੁਰਾ ਜੀ ਦੀ ਹਾਜ਼ਰੀ। ਸੱਸ ਦਾ ਰੱਖਣਾ ਖਿਆਲ, ਸਹੁਰੇ ਜੀ ਦੀ ਹਾਜ਼ਰੀ। ਹਾਜ਼ਰੀ ਮੇਰੀ ਜਾਨ, ਸਹੁਰੇ ਜੀ ਦੀ ਹਾਜ਼ਰੀ। ਇੱਕ ਮੇਰੀ ਸੱਸ ਕੁੜੀ ਮੁਟਿਆਰ, ਸਹੁਰਾ ਮੇਰਾ ਪੋਸਤੀ, ਪੋਸਤੀ ਓ ਮੇਰੀ ਜਾਨ, ਸਹੁਰਾ ਮੇਰਾ ਪੋਸਤੀ। ਇੱਕ ਵੱਡੜਾ ਜੇਠ ਬੇਈਮਾਨ, ਮੂੰਹੋਂ ਮੱਤ ਬੋਲਣਾ, ਬੋਲਣਾ ਓ ਮੇਰੀ ਜਾਨ, ਮੂੰਹੋਂ ਮੱਤ ਬੋਲਣਾ।
ਇੱਕ ਛੋਟੜਾ ਦੇਵਰ ਸ਼ੈਤਾਨ ਘੁੰਡ ਮੱਤ ਖੋਲਣਾ, ਖੋਲਣਾ ਓ ਮੇਰੀ ਜਾਨ, ਘੁੰਡ ਮੱਤ ਖੋਲਣਾ। ਆਪਣੀ ਛੋਟੀ ਨਣਦ ਦੇ ਨਾਲ ਰਲ ਮਿਲ ਬੈਠਣਾ, ਬੈਠਣਾ ਮੇਰੀ ਜਾਨ, ਰਲ ਮਿਲ ਬੈਠਣਾ। ਪਾਣੀ ਭਰਨ ਸਹੇਲੀਆਂ ਦੇ ਨਾਲ ਬਹੁਤਾ ਨਹੀਂਓ ਹੱਸਣਾ, ਹੱਸਣਾ ਮੇਰੀ ਜਾਨ, ਬਹੁਤਾ ਨਹੀਂਓ ਹੱਸਣਾ। ਪੇਕੇ ਆਪਣੇ ਜਾਣਾ ਜ਼ਰੂਰ, ਛੇਤੀ ਮੁੜ ਆਵਣਾ, ਆਵਣਾ ਮੇਰੀ ਜਾਨ, ਛੇਤੀ ਮੁੜ ਆਵਣਾ। ਸਾਨੂੰ ਕਰ ਪਰਦੇਸੀਆਂ ਨੂੰ ਯਾਦ, ਹੰਝੂ ਮੱਤ ਡੋਲਣਾ, ਡੋਲਣਾ ਮੇਰੀ ਜਾਨ, ਹੰਝੂ ਮੱਤ ਡੋਲਣਾ। ਮਹਿਲਾਂ ਦੇ ਸਾਹਮਣੇ ਮੈਦਾਨ, ਕੀਨੇ ਘੋੜਾ ਵੀੜਿਆ, ਵੀੜਿਆ ਓ ਮੇਰੀ ਜਾਨ, ਕੀਨੇ ਘੋੜਾ ਵੀੜਿਆ। ਧੰਨਵਾਦ ਜੀ।